ਇਹ ਕਹਾਣੀ ਹੈ ਹਲਕਾ ਖੇਮਕਰਨ ਦੇ ਪਿੰਡ ਭੂਰਾ ਕਰੀਮਪੁਰਾ ਦੀ, ਜਿੱਥੇ ਇੱਕ ਚੂਚੀ ਨਾਂ ਦੇ ਬਦਮਾਸ਼ ਨੇ ਸਰਕਾਰੀ ਰਾਹ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਡਾਂਗ ਫੇਰਦਾ ਸੀ। ਉਹ ਤਾਕਤ ਦੇ ਨਸ਼ੇ ਦੇ ਵਿੱਚ ਇੰਨਾ ਚੂਰ ਹੋ ਚੁੱਕਾ ਸੀ ਕਿ ਰੱਬ ਨੂੰ ਵੀ ਭੁੱਲ ਚੁੱਕਾ ਸੀ। ਪਰ ਜਦੋਂ ਪਾਪ ਦਾ ਘੜਾ ਜ਼ਿਆਦਾ ਭਰਦਾ ਏ ਤੇ ਫਿਰ ਵੇਖੋ ਕੀ ਹੁੰਦਾ ਏ।
ਰੋਕ ਓਏ, ਕਿੱਧਰ ਮੂੰਹ ਚੁੱਕਿਆ ਈ?
ਵੀਰ ਜੀ, ਮੈਂ ਤੇ ਇੱਥੇ ਕਿਸੇ ਦੇ ਘਰੇ ਖਾਦ ਲਾਉਣ ਚੱਲਿਆ ਵਾਂ।
ਉਹ ਭਾਵੇਂ ਖਾਦ ਆ ਤੇ ਭਾਵੇਂ ਦਵਾਈ ਆ, ਉਹ ਤੈਨੂੰ ਪਤਾ ਨਹੀਂ ਇਸ ਰਾਹ ਤੇ ਚੂਚੀ ਬਦਮਾਸ਼ ਦਾ ਕਬਜ਼ਾ ਏ, ਤੇ ਤੂੰ ਰੇਹੜੀ ਕਿਵੇਂ ਲੈ ਕੇ ਆ ਗਿਆ ਸੋਹਣਿਆ?
ਚੂਚੀ ਬਦਮਾਸ਼ ਜੀ, ਮੈਨੂੰ ਲੰਘ ਲੈਣ ਦਿਓ, ਮੈਂ ਤੇ ਗਰੀਬ ਬੰਦਾ ਵਾਂ, ਅੱਗੇ ਤੋਂ ਨਹੀਂ ਇੱਧਰ ਆਉਂਦਾ।
ਤੂੰ ਭਾਵੇਂ ਗਰੀਬ ਆ ਤਾਂ ਭਾਵੇਂ ਅਮੀਰ ਆ, ਓਏ ਇਸ ਰਾਹ ਤੇ ਕੋਈ ਨਹੀਂ ਲੰਘ ਸਕਦਾ। ਓ ਕਿੱਧਰ ਮੂੰਹ ਚੁੱਕਿਆ ਏ ਮੱਖਣਾ? ਓ ਤੈਨੂੰ ਪਤਾ ਨਹੀਂ ਇਸ ਰਾਹ ਤੇ ਚੂਚੀ ਬਦਮਾਸ਼ ਦਾ ਕਬਜ਼ਾ ਸੋਹਣਿਆ।
ਭਾਵੇਂ ਤੂੰ ਚੂਚੀ ਆ ਤੇ ਭਾਵੇਂ ਤੂੰ ਚੂਚਾ, ਮੈਂ ਤੇ ਆਪਣੀ ਕਣਕ ਨੂੰ ਗੇੜਾ ਮਾਰਨ ਚੱਲਿਆ, ਤੂੰ ਮੈਨੂੰ ਰੋਕ ਨਹੀਂ ਸਕਦਾ।
ਓ ਰੁਕ ਜਾ ਬਲੂੰਗੜੀਏ, ਐ ਤੇ ਤਾਂ ਵੱਡੇ ਵੱਡੇ ਬਦਮਾਸ਼ ਨਹੀਂ ਲੰਘਦੇ, ਤੂੰ ਕਿਵੇਂ ਲੰਘ ਜਾਏਗਾ? <laughs> ਓ ਚੂਚੀ ਬਦਮਾਸ਼ ਨੂੰ ਇਹਨਾਂ 25 ਪਿੰਡਾਂ 'ਚ ਕੋਈ ਨਹੀਂ ਹਰਾ ਸਕਦਾ। <laughs> ਓਏ ਇਸ ਰਾਹ ਤੇ ਕਿਹਨੂੰ ਪੁੱਛ ਕੇ ਤੁਰਿਆ ਆਣਾ ਬਲੂੰਗੜਿਆ?
ਇਸ ਰਾਹ ਤੇ ਤੁਰਨ ਲਈ ਤੈਨੂੰ ਪੁੱਛਣ ਦੀ ਲੋੜ ਨਹੀਂ, ਇਹ ਰਾਹ ਸਰਕਾਰੀ ਆ, ਤੇਰੇ ਪਿਓ ਦਾ ਨਹੀਂਗਾ।
ਓ ਢਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ। ਓਏ ਆਉਣ ਵਾਲੇ ਸਮੇਂ 'ਚ ਇਹ ਰਾਹ ਚੂਚੀ ਬਦਮਾਸ਼ ਦੇ ਨਾਂ ਤੇ ਵੱਜਿਆ ਕਰੂਗਾ। ਸਰਕਾਰ ਮਾਮੀ ਲੱਗਦੀ ਆ।
ਆਏ ਓਏ, ਆਏ ਮੇਰੀ ਬਾਂਹ ਟੁੱਟ ਗਈ।
ਉਹ ਕਿਵੇਂ ਜਵਾਨੋ, ਤੁਸੀਂ ਸਾਰੇ ਜਣੇ ਪੱਟੀਆਂ ਕਰਾਈ ਫਿਰਦੇ ਜੇ?
ਕੀ ਦੱਸੀਏ ਚਾਚਾ, ਅਸੀਂ ਤੇ ਬਚੇ ਹੀ ਮਸਾਂ।
ਉਹ ਕੀ ਗੱਲ ਹੋ ਗਈ ਆ?
ਕੀ ਦੱਸੀਏ ਚਾਚਾ ਤੈਨੂੰ, ਉਹ ਸਾਰੇ ਰਾਹ ਤੇ ਕਬਜ਼ਾ ਕਰੀ ਬੈਠਾ, ਉਹ ਪਿੰਡ ਵਾਲਿਆਂ ਨੂੰ ਲੰਘਣ ਹੀ ਨਹੀਂ ਦਿੰਦਾ।
ਉਹ ਕਿਹਦੀ ਗੱਲ ਕਰਦੇ ਜੇ? ਕੌਣ ਨਹੀਂ ਲੰਘਣ ਦਿੰਦਾ?
ਹਾਏ ਚਾਚਾ, ਗੱਲ ਕਿਹਦੀ ਕਰਨੀ ਆ, ਉਹੀ ਚੂਚੀ ਬਦਮਾਸ਼। ਕੱਲ੍ਹ ਉਹਨੇ ਮੈਨੂੰ ਬੜਾ ਕੁੱਟਿਆ ਤੇ ਨਾਲੇ ਮੇਰੀ ਰੇਹੜੀ ਵੀ ਖੋਹ ਲਈ ਆ। ਅਸੀਂ ਤੇ ਤੇਰੇ ਵੱਲ ਤਾਂ ਆਏ ਆ ਕਿ ਤੂੰ ਹੀ ਪਿੰਡ 'ਚ ਸਿਆਣਾ ਬੰਦਾ ਏਂ ਤੇ ਤੂੰ ਹੀ ਕਰ ਕੋਈ ਮਸਲੇ ਦਾ ਹੱਲ।
ਉਹ ਤੁਹਾਡਾ ਬੇੜਾ ਤਰ ਜੇ, ਕਿਹਦਾ ਨਾਂ ਲੈਤਾ ਜੇ? ਮੇਰੀ ਤਾਂ ਉਹਨੇ ਆਪ ਗਾਤਰੇ ਪਾਈ ਆ।
ਓਏ, ਇਹ ਤਾਂ 2 ਦਿਨ ਪਹਿਲਾਂ ਮੇਰੀ ਉਹਨੇ ਫੈਂਟੀ ਲਾਈ ਆ। ਮੈਂ ਤਾਂ ਡਰਦੇ ਸਾਰੀ ਜ਼ਿੰਦਗੀ ਉਹ ਰਾਹ ਨਹੀਂ ਲੰਘਣਾ। ਤੁਸੀਂ ਆਂਹਦੇ ਜੇ ਉਹਨੂੰ ਸਮਝਾ।
ਹਾਏ ਚਾਚਾ, ਸਾਡਾ ਤੇ ਪੈਲੀ ਬੰਨਾ ਹੀ ਸਾਰਾ ਉਹ ਰਾਹ ਤੇ ਆ। ਅਸੀਂ ਤੇ ਬੜੀ ਆਸ ਨਾਲ ਆਏ ਹਾਂ ਤੇਰੇ ਕੋਲੇ, ਹੁਣ ਦੱਸ ਕਿਹਦੇ ਕੋਲੇ ਜਾਈਏ?
ਉਹ ਨਹੀਂ ਨਹੀਂ, ਮੈਂ ਕਿਤੇ ਪਿੰਡ ਦਾ ਸਰਪੰਚ ਆ? ਮੈਂ ਨਹੀਂ ਤੁਹਾਡੇ ਫੈਸਲੇ ਜਾ ਸਕਦਾ। ਮੈਂ ਤਾਂ ਆਪਦਾ ਮਾਸ ਲੁਕਾਉਂਦਾ ਫਿਰਦਾ।
ਤੇ ਚਾਚਾ, ਫਿਰ ਹੁਣ ਅਸੀਂ ਕੀ ਕਰੀਏ?
ਉਹ ਚੱਲ, ਮੈਂ ਫਿਰ ਤੁਹਾਨੂੰ ਬੰਦਾ ਦੱਸ ਦੇਣਾ, ਚਾਚਾ ਕੈਦੋ ਨਹੀਂ ਗਾ, ਉਹਦੇ ਲਈ ਚੱਲ ਜਾਓ। ਸਾਰੇ ਪਿੰਡ ਚੋਂ ਚਲਾਕ ਬੰਦਾ, ਉਹ ਭਾਵੇਂ ਤੁਹਾਡੀ ਮਦਦ ਕਰ ਦੇ।
ਚੰਗਾ ਚਾਚਾ, ਤੇਰਾ ਬਹੁਤ ਬਹੁਤ ਧੰਨਵਾਦ। ਅਸੀਂ ਹੁਣ ਉਹਦੇ ਵੱਲ ਹੀ ਜਾਂਦੇ ਆ, ਹੁਣ ਤੇ ਸਾਡੀ ਉਹੀ ਆਖਰੀ ਉਮੀਦ ਆ।
ਓ ਚਾਚਾ ਕਹਿੰਦਾ, ਓ ਚਾਚਾ ਕਹਿੰਦਾ।
ਕੰਜਰ ਦਾ, ਤੁਸੀਂ ਕੌਣ ਜੇ? ਕਿੱਦਾਂ ਦੀਆਂ ਸ਼ਕਲਾਂ ਕੱਢੀ ਫਿਰਦੇ ਜੇ?
ਚਾਚਾ ਕੈਦੋ, ਅਸੀਂ ਤੇ ਤੇਰੇ ਪਿੰਡ ਦੇ ਹੀ ਆ, ਅਸੀਂ ਤੇਰਾ ਬੜਾ ਨਾਂ ਸੁਣਿਆ, ਅਸੀਂ ਤੇ ਤੇਰੇ ਵੱਲ ਕੋਈ ਕੰਮ ਆਏ ਆ।
ਓਏ, ਮੇਰੇ ਕੋਲੇ ਕੰਮ ਆ ਜੇ? ਓਏ, ਤੁਸੀਂ ਕੰਮ ਦੱਸੋ। ਓਏ, ਮੈਂ ਤਾਂ ਦਰਿਆਵਾਂ ਦੇ ਦਰਿਆ ਪੀ ਜਾਂ ਤੇ ਬੁੱਲ੍ਹ ਫੇਰ ਸੁੱਕੇ ਦੇ ਸੁੱਕੇ।
ਚਾਚਾ, ਬੁੱਲ੍ਹ ਤਾਂ ਤੇਰੇ ਅਸੀਂ ਗਿੱਲੇ ਕਰਵਾ ਦਾਂਗੇ। ਸਾਡਾ ਤਾਂ ਚੂਚੀ ਬਦਮਾਸ਼ ਨੇ ਜੀਣਾ ਹਰਾਮ ਕੀਤਾ ਪਿਆ, ਉਹਦਾ ਕੋਈ ਨਾ ਕੋਈ ਹੱਲ ਕਰ ਦੇ।
ਹਾਏ ਓਏ ਸਾਲਿਓ, ਕਿਹਦਾ ਨਾਂ ਲੈਂਦਾ ਜੇ? ਓਏ, ਉਹ ਤਾਂ ਮੈਨੂੰ ਲੱਭਦਾ ਫਿਰਦਾ ਏ। ਓਏ, ਮੈਂ ਤੇ ਅੱਗੇ ਉਹਦੇ ਨਾਲ ਚਲਾਕੀ ਖੇਡ ਕੇ ਫਸ ਗਿਆ ਏ। ਓਏ ਓਏ, ਤੁਸੀਂ ਇਸ ਤਰ੍ਹਾਂ ਕਰੋ, ਓਏ ਓਏ ਓਏ, ਚੱਲ ਜਾਓ। ਜੇ ਉਹਨੂੰ ਪਤਾ ਲੱਗ ਗਿਆ ਨਾ ਤੁਸੀਂ ਮੇਰੇ ਘਰੇ ਆਏ ਜੇ, ਓਏ ਉਹਨੇ ਮੈਨੂੰ ਵੀ ਮਾਰ ਦੇਣਾ ਤੇ ਤੁਹਾਨੂੰ ਵੀ ਮਾਰ ਦੇਣਾ ਓਏ।
ਚਾਚਾ, ਅਸੀਂ ਤੇ ਬੜਾ ਤੇਰਾ ਨਾਂ ਸੁਣ ਕੇ ਆਏ ਹਾਂ, ਤੇ ਇਹਨਾਂ ਨੇ ਇਹੋ ਜਿਹਾ ਕੀ ਕਰਤਾ ਜਿਹੜਾ ਤੂੰ ਆਪ ਹੀ ਇੰਨਾ ਡਰੀ ਜਾਂਦਾ?
ਓਏ, ਉਹਨੇ ਤੇ ਕੁਝ ਨਹੀਂ ਕੀਤਾ। ਓਏ, ਮੈਂ ਹੀ ਉਹਦੇ ਨਾਲ ਚਲਾਕੀ ਖੇਡ ਬੈਠਾ। ਓਏ, ਮੇਰੀਆਂ ਚਲਾਕੀਆਂ ਨੇ ਮੈਨੂੰ ਮਰਵਾਤਾ। ਓਏ, ਆਓ ਲਾਗੇ ਤੁਹਾਨੂੰ ਦੱਸਾਂ। ਓਏ, ਇੱਕ ਦਿਨ ਮੈਂ ਵੀ ਉਹ ਰਾਹ ਤੇ ਚਲੇ ਗਿਆ ਤੇ ਜਦੋਂ ਮੈਂ ਉਹਦੇ ਲਾਗੇ ਗਿਆ।
ਓਏ ਕੈਦੋ, ਤੈਨੂੰ ਪਤਾ ਨਹੀਂ ਇਸ ਰਾਹ ਤੇ ਚੂਚੀ ਬਦਮਾਸ਼ ਦਾ ਕਬਜ਼ਾ ਹੈ?
ਤੇ ਮੈਂ ਕਿਹੜਾ ਤੇਰੇ ਰਾਹ ਤੋਂ ਟਿੰਡੇ ਤੋੜ ਲੈਣੇ ਆ? ਓਏ, ਮੈਂ ਤੇ ਲੰਘਣਾ ਹੀ ਆ।
ਓਏ, ਮੈਂ ਤੇ ਆਵਦੇ ਰਾਹ ਦੇ ਉੱਤੋਂ ਦੀ ਜਾਨਵਰ ਨਾ ਉੱਡ ਕੇ ਲੰਘਣ ਦੇਵਾਂ, ਤੇ ਤੂੰ ਕਿਵੇਂ ਲੰਘ ਜਾਏਗਾ ਮਿੱਠਿਆ?
ਓਏ, ਗੱਲ ਸੁਣ ਚੂਚੀ, ਮੈਨੂੰ ਪਤਾ ਤੈਨੂੰ ਆਪਦੀ ਡਾਂਗ ਦਾ ਹੰਕਾਰ ਆ, ਨਹੀਂ ਤੇ ਮੈਂ ਤੈਨੂੰ ਲੰਘ ਕੇ ਵਿਖਾਵਾਂ।
ਓਏ, ਇਹ ਵੀ ਤੇਰੀ ਖੁਆਇਸ਼ ਪੂਰੀ ਕਰ ਦਿੰਨੇ ਆ। ਆ ਪਈ ਓ ਡਾਂਗ, ਤੇ ਹੁਣ ਖਾਲੀ ਹੱਥ ਆ ਜਾ।
ਓਏ, ਖਾਲੀ ਹੱਥੀਂ ਤੇ ਲੜਨ ਦੀ ਮੈਨੂੰ ਜਾਚ ਹੀ ਨਹੀਂ, ਮੈਂ ਤੇ ਲੜਦਾ ਹੀ ਡਾਂਗ ਨਾਲ।
ਤੇ ਹੁਣ ਮੈਂ ਤੈਨੂੰ ਡਾਂਗ ਕਿੱਥੋਂ ਲਿਆਦਾਂ?
ਓ ਡਾਂਗ ਤੇ ਮੈਂ ਲੈ ਆਉਣਾ ਏ, ਬਸ ਤੂੰ ਓਨਾ ਚਿਰ ਇੱਥੋਂ ਭੱਜੀਂ ਨਾ।
ਓ ਮੈਂ ਨਹੀਂ ਮਿੱਠਿਆ ਭੱਜਦਾ, ਜਾ ਤੂੰ ਡਾਂਗ ਲੈ ਕੇ ਆ।
ਨਹੀਂ, ਤੂੰ ਭੱਜ ਜਾਣਾ, ਮੈਨੂੰ ਤੇਰੇ ਤੇ ਯਕੀਨ ਨਹੀਂ।
ਤੇ ਮੈਂ ਤੈਨੂੰ ਕਿਵੇਂ ਯਕੀਨ ਦਿਵਾਵਾਂ?
ਓਏ, ਗੱਲ ਏਦਾਂ ਏ, ਮੈਂ ਤੇਰੀਆਂ ਨਾ ਐਸ ਸਾਫੇ ਨਾਲ ਲੱਤਾਂ ਬਾਹਾਂ ਬੰਨ੍ਹ ਕੇ ਜਾਊਂਗਾ ਤੇ ਫੇਰ ਨਹੀਂ ਤੂੰ ਭੱਜ ਸਕਦਾ, ਫੇਰ ਮੈਨੂੰ ਯਕੀਨ ਆ।
ਲੈ ਫਿਰ ਸੋਹਣਿਆ, ਬੰਨ੍ਹ ਤੂੰ।
ਨਹੀਂ, ਏਦਾਂ ਨਹੀਂ, ਥੱਲੇ ਬਹਿ, ਮੈਂ ਲੱਤਾਂ ਬੰਨ੍ਹਨੀਆਂ।
<laughs> ਓ ਸੋਹਣਿਆ, ਹੋਰ ਘੁੱਟ ਕੇ ਬੰਨ੍ਹ, ਓ ਤੇਰੇ ਦਿਲ 'ਚ ਕੋਈ ਸ਼ੱਕ ਨਾ ਰਹਿ ਜੇ।
ਓ ਜਦੋਂ ਮਰਜ਼ੀ ਆ ਜੀਂ, ਤੈਨੂੰ ਚੂਚੀ ਬਦਮਾਸ਼ ਇੱਥੇ ਹੀ ਮਿਲੂਗਾ।
ਓਏ ਮੈਂ ਕਿੱਥੇ ਜਾਣਾ ਏ, ਮੈਂ ਇੱਥੇ ਹੀ ਆਂ। ਹੁਣ ਮੈਂ ਤੇਰੀ ਡਾਂਗ ਤੈਨੂੰ ਹੀ ਫੇਰਨੀ ਆ। ਲੈ ਓ ਚੂਚੀ, ਤੂੰ ਵੀ ਬੜਾ ਬਦਮਾਸ਼ ਬਣਦਾ ਹਾਂ, ਤੈਨੂੰ ਹੁਣ ਪਤਾ ਲੱਗੂ ਕਿ ਕੈਦੋ ਚਾਚੇ ਨਾਲ ਵਾਹ ਪਿਆ ਏ।
ਕੈਦੋ, ਤੂੰ ਇਹ ਕੰਮ ਚੰਗਾ ਨਹੀਂ ਕਰਨ ਲੱਗਾ, ਇਹ ਤੈਨੂੰ ਕੰਮ ਮਹਿੰਗਾ ਪਊਗਾ।
ਓਏ ਮੈਂ ਤੇ ਪੀ ਜਾਂ ਦਰਿਆਵਾਂ ਦੇ ਦਰਿਆ ਤੇ ਬੁੱਲ੍ਹ ਫੇਰ ਸੁੱਕੇ ਦੇ ਸੁੱਕੇ। ਓਏ ਚਾਚਾ ਕੈਦੋ ਮਹਿੰਗਾ ਸਸਤਾ ਨਹੀਂ ਵੇਂਹਦਾ, ਹੁਣ ਤੇ ਤੇਰੀ ਫੈਂਟੀ ਲੱਗੂਗੀ। ਵੱਡਾ ਚੂਚੀ ਬਦਮਾਸ਼।
ਕੈਦੋ, ਇਹ ਬਾਜੀ ਚਾੜ੍ਹ ਕੇ ਤੂੰ ਚੰਗੀ ਨਹੀਂ ਕੀਤੀ। ਜਿੱਦਣ ਤੂੰ ਮੇਰੀ ਜਾੜ ਥੱਲੇ ਆ ਗਿਆ ਨਾ, ਮੈਂ ਤੈਨੂੰ ਚਿੱਥ ਕੇ ਸੁੱਟ ਦਾਂਗਾ।
ਓ ਵੇਖੀ ਜਾਊਗੀ। ਓਏ ਹੁਣ ਤੁਸੀਂ ਆਪ ਹੀ ਦੱਸੋ, ਮੇਰਾ ਉਹਦੇ ਸਾਹਮਣੇ ਜਾਣਾ ਬਣਦਾ? ਉਹ ਤੇ ਮੈਨੂੰ ਕੱਚੇ ਨੂੰ ਚੱਬ ਜੂਗਾ।
ਚਾਚਾ ਕੈਦੋ, ਅਸੀਂ ਤੇ ਤੇਰੀਆਂ ਚਲਾਕੀਆਂ ਦੀ ਬੜੀ ਸਿਫਤ ਸੁਣੀ ਸੀ, ਸانوں ਕੋਈ ਨਾ ਕੋਈ ਤੇ ਰਾਹ ਦੱਸ।
ਓਏ ਸਾਲਿਓ, ਪੰਪ ਹੀ ਬੜੀ ਦਿੱਤੀ ਜਾਂਦੇ ਜੇ, ਕਿਤੇ ਮਰਵਾ ਹੀ ਨਾ ਦਿਓ। ਚਲੋ ਫਿਰ ਇੱਕ ਰਾਹ ਹੈਗਾ ਏ, ਉਹ ਰਾਹ ਹੀ ਚੱਲਦੇ ਆਂ। ਓਏ ਇੱਕ ਬਾਬਾ ਏ, ਉਹਦੀ ਬੜੀ ਮੰਨਦਾ ਏ, ਉਹਦੇ ਕਹੇ ਨਾ ਵੀ ਅੱਗ ਉੱਤੇ ਨੰਗੇ ਪੈਰੀਂ ਚੱਲ, ਤੇ ਓਸੇ ਵੇਲੇ ਚੱਪਲਾਂ ਲਾਹ ਕੇ ਸੁੱਟ ਦਿੰਦਾ ਏ।
ਚਾਚਾ, ਉਹ ਤਾਂ ਪਾਉਂਦਾ ਹੀ ਤਿੱਲੇ ਵਾਲੀ ਜੁੱਤੀ ਆ।
ਸਾਲਿਓ, ਹੈਗੇ ਤੁਸੀਂ ਛਿੱਤਰਾਂ ਵਾਲੇ ਜੇ, ਤੁਹਾਨੂੰ ਸੱਚੀਆਂ ਹੀ ਵੱਜੀਆਂ। ਓ ਨੰਗੇ ਪੈਰੀਂ ਤੇ ਹੁੰਦਾ ਨਾ। ਆਓ ਚੱਲੀਏ। ਜੈ ਬਾਬੇ ਤੁੰਗ ਫੜੁੰਗ ਦੀ, ਜੈ ਬਾਬੇ ਤੁੰਗ ਫੜੁੰਗ ਦੀ। ਬਾਬਾ ਤੁੰਗ ਫੜੁੰਗ, ਬਾਬਾ।
ਹਾਂ ਬੱਚਾ।
ਬਾਬਾ, ਤੈਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ ਡਿਆ, ਤੇਰੇ ਕੰਨਾਂ 'ਚ ਮੈਲ ਫਸ ਗਈ ਆ।
ਓ ਬਾਬਿਆਂ ਦੀ ਸੁਰਤੀ ਦਸਮ ਦਵਾਰ ਤੇ ਪਹੁੰਚੀ ਸੀ, ਉਹਨੂੰ ਆਉਂਦਿਆਂ ਟਾਈਮ ਤੇ ਲੱਗਦਾ ਕਿ ਨਹੀਂ?
ਓਏ ਬਾਬਾ, ਆਹ ਝਾੜੀਆਂ 'ਚ ਬਹਿ ਕੇ ਏਡੀ ਦੂਰ ਤੁਰਿਆ ਫਿਰਦਾ ਏਂ, ਮਗਰੋਂ ਸੱਪ ਲੜਾਉਣਾ ਈ। ਓਏ ਇੱਥੇ ਤੇ ਦਿਨੇ ਡਰ ਲੱਗਦਾ, ਤੇਰਾ ਇੱਥੇ ਕਿਵੇਂ ਜੀ ਲੱਗੀ ਜਾਂਦਾ?
ਭਗਤਾ, ਜੇ ਤੈਨੂੰ ਵੀ ਘਰੋਂ ਕੱਢਿਆ ਹੋਵੇ ਨਾ, ਤੇ ਇਹੋ ਹੀ ਝਾੜੀਆਂ ਵਾਲੀ ਜਗ੍ਹਾ ਤੈਨੂੰ ਫਾਈਵ ਸਟਾਰ ਲੱਗਣੀ ਆ। ਨਾਲੇ ਦੱਸ, ਕਿਹੜੇ ਕੰਮ ਆਇਆ ਤੂੰ?
ਓ ਬਾਬਾ, ਆਹ ਸਾਰੇ ਬੜੇ ਦੁਖੀ ਆ ਤੇ ਮੈਂ ਇਹਨਾਂ ਨੂੰ ਤੇਰੇ ਕੋਲ ਬੜੀ ਆਸ ਨਾਲ ਲੈ ਕੇ ਆਇਆ ਏਂ।
ਓ ਭਰਾਵਾ, ਮੈਂ ਮੰਤਰਾਂ ਵਾਲਾ ਬਾਬਾ ਵਾਂ, ਕੋਈ ਅਮਨਦੀਪ ਹਸਪਤਾਲੋਂ ਰਿਟਾਇਰ ਨਹੀਂ ਹੋਇਆ ਕਿ ਆਹ ਟੁੱਟੀਆਂ ਹੱਡੀਆਂ ਵਾਲੇ ਮੇਰੇ ਕੋਲ ਲੈ ਕੇ ਆ ਗਿਆ।
ਓਏ ਬਾਬਾ, ਹੱਡੀਆਂ ਤੇ ਇਹਨਾਂ ਦੀਆਂ ਆਪੇ ਠੀਕ ਹੋ ਜਾਣਗੀਆਂ, ਪਰ ਜਿਹੜਾ ਰਾਹ 'ਚ ਦੈਂਤ ਪੈਂਦਾ ਨਾ, ਉਹਦਾ ਇਲਾਜ ਕਰਾਉਣਾ।
ਦੈਂਤ? ਓਏ ਐਸਾ ਕਿਹੜਾ ਦੈਂਤ ਆ ਗਿਆ ਸਾਡੇ ਇਲਾਕੇ 'ਚ? ਤੂੰ ਉਹਦਾ ਨਾਂ ਦੱਸ, ਵੇਖੀਂ ਮੈਂ ਉਹਨੂੰ ਮੰਤਰ ਮਾਰ ਕੇ ਕਿਵੇਂ ਭਸਮ ਕਰਦਾ ਆਂ।
ਓਏ ਬਾਬਾ ਤੁੰਗ ਫੜੁੰਗ, ਉਹ ਤੇ ਮੇਰੇ ਮੂੰਹੋਂ ਨਿਕਲ ਗਿਆ ਦੈਂਤ, ਉਹ ਕੋਈ ਦੈਂਤ ਨਹੀਂ ਗਾ, ਉਹ ਤੇ ਚੂਚੀ ਬਦਮਾਸ਼ ਆ।
ਅੱਛਾ, ਚੂਚੀ ਬਦਮਾਸ਼?
ਹਾਂਜੀ।
ਪਰ ਭਗਤਾ, ਉਹ ਤੇ ਤੇਰੇ ਇਲਾਕੇ ਦਾ, ਨਾਂ ਤੇ ਮੈਂ ਤੇਰਾ ਵੀ ਬੜਾ ਸੁਣਿਆ, ਚਾਚਾ ਕੈਦੋ, ਚਾਚਾ ਕੈਦੋ। ਤੂੰ ਹੀ ਕਰ ਦੇ ਹਾਂ ਇਹਨਾਂ ਦਾ ਮਸਲਾ ਹੱਲ।
بابا، اوداں تے میں پی جاں دریاواں دے دریا تے بُل فیر وی سکے دے سکے، پر اوہ توں مینوں ڈر لگدا۔
کوئی نہ، تسیں فکر نہ کرو۔ ہن میں آپ جا کے چوچی بدمعاش نال گل کروں گا تے تہاڈے مسئلے دا حل کروں گا۔
بابا، ایہنوں پھوک مارتی او۔ میں تاں آکھیا بابا کتے مٹی کھاندا۔
دس کیدو، کدوں جانا اوہ چوچی ول؟
بابا جی، میں تاں ہنے چلو۔
او کیدو، اوہ کدھر گئے وڈے ٹکے جیہے؟
بابا، مینوں لگدا سالے مینوں پھسا کے آپ بھج گئے۔ چنگا بابا، فیر میں وی چلدا آں۔
او توں کدھر بھجن لگا وا؟ نال چل میرے، فیر اوہناں نوں کداں یقین ہوؤگا وی بابیاں نے چوچی نوں سمجھایا وا۔
بابا، مینوں تیرے تے پورا یقین ای، پر جے میں تیرے نال چلے گیا نا، اوہنے مینوں بڑا فینٹنا ای۔
کیدو، بابیاں نے منتر مار کے کیلیا چوچی نوں۔ اوہ پانی بھردا آ میرا، نال چل، کچھ نہیں وگڑدا تیرا۔
چل بابا، فیر تیری ذمہ واری تے میں چلیا ای۔
آ جا۔
آ جا پت، توں میریاں اکھاں بڑا رڑکدا، توں پینا دریا دریا، اج نچوڑ کے کڈھوں سارا تیرا پانی۔
نہ بچہ نہ۔
او بابا جی تسیں، جے بابا تنگ فڑنگ۔ او بابا جی، تسیں ایہہ چول نال کدھر پھردے جو؟
او بچہ، کاہلا نہ پے، ایہہ میرے نال ای آیا۔ او نالے کیہڑے دریاواں دی گل کردا؟ ایہنے تے وچارے نے پانی دی کولی نوں مونہہ نہیں لایا۔ 3 دن ہو گئے ایہدا سنگھ سکن ڈیا۔ جے وچارے نے کچھ پیتا ہوندا، تیری دہشت نال ای ایہدا موت نکل جانا سی۔
آ جاؤ بابا جی، بہہ جاؤ، آ جاؤ، بہہ جاؤ۔
بہہ جا توں وی۔ او ڈر نہ، بہہ جا۔
آ بابا جی، تہاڈے کر کے آ، منجے نوں چھڈو، نہیں تاں میں آپدی جتی دے برابر نہیں بہن دینا۔
بچہ، میں تینوں اگے کہیا سی نا، کاہلے نہیں پینا۔ ساڈی بینتی سن توں۔
بابا ਜੀ، ਬੇਨਤੀ؟ ਤੁਸੀਂ ਹੁਕਮ ਕਰੋ۔
بچہ، تیرے پنڈ دے سارے لوک اکٹھے ہو کے ساڈے کول آئے آ۔ کہندے آ وی توں اوہناں نوں ڈانگ بڑی پھیردا، راہ چوں کسے نوں لنگھن نہیں دیندا۔ ساڈا بچن من، اج توں بعد توں کسے دے ڈانگ نہیں مارنی۔
بابا ਜੀ، ਤੁਹਾਡਾ ਹੁਕਮ ਸਿਰ ਮੱਥੇ। آ پئی او ڈانگ۔
ایہہ دنیا توں کملیا کی لینا اے، چندری دنیا نے کدے نہ رلدے۔ ایہہ کون اے؟
ਉਹ ਚੂਚੀ!
ਓ ਬਾਬਾ ਤੁੰਗ ਫਰੰਗ ਆਏ।
ਉਹ ਭਗਤਾ, ਤੈਨੂੰ ਕੀ ਹੋਇਆ? ਤੂੰ ਥਾਂ ਥਾਂ ਤੋਂ ਵੱਢਿਆ ਟੁੱਕਿਆ ਪਿਆ।
ਓ ਬਾਬਾ, ਤੇਰਾ ਹੀ ਬੇੜਾ ਗਰਕਿਆ। ਤੂੰ ਆਹਨਾ ਕਿਸੇ ਨੂੰ ਡਾਂਗ ਨਹੀਂ ਮਾਰਨੀ ਤੇ ਮੈਂ ਡਾਂਗ ਮਾਰਨੀ ਬੰਦ ਕਰਤੀ। ਹੁਣ ਤਾਂ ਛੋਟੇ ਛੋਟੇ ਜਵਾਕ ਵੀ ਚਪੇੜਾਂ ਮਾਰ ਕੇ ਲੰਘਦੇ ਆ।
ਓ ਮੂਰਖਾ, ਇਹ ਦੁਨੀਆ ਭਲੇ ਮਾਨਸ ਬੰਦੇ ਦੀ ਨਹੀਂ ਆ। ਜੇ ਇਸ ਚੰਦਰੀ ਦੁਨੀਆ 'ਚ ਜੀਣਾ ਨਾ, ਡਾਂਗ ਭਾਵੇਂ ਕਦੇ ਨਾ ਕਿਸੇ ਦੇ ਧਰੀਂ, ਪਰ ਲਲਕਾਰਾ ਮਾਰਨਾ ਨਾ ਬੰਦ ਕਰੀਂ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਜੇ ਜ਼ੁਲਮ ਕਰਨਾ ਪਾਪ ਆ ਨਾ, ਤੇ ਜ਼ੁਲਮ ਸਹਿਣਾ ਉਹ ਤੋਂ ਵੀ ਵੱਡਾ ਪਾਪ ਆ।
ਬਾਬਾ, ਲਲਕਾਰਾ ਮਾਰਨਾ ਜ਼ਰੂਰੀ ਆ?
ਉਹ ਬੜਾ ਜ਼ਰੂਰੀ ਆ।
<laughs> No, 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 no. <laughs>